ਨਰਿੰਦਰ ਸਿੰਘ ਆ ਜੀ।
ਹੂੰ।
ਗੱਲਬਾਤ ਵੀਰੇ, ਮੈਂ ਖੇਤੋਂ ਆਪਦੇ ਘਰ ਨੂੰ ਆ ਰਿਹਾ ਸੀ, ਬਸ ਬੰਦਿਆਂ ਨੇ ਆ ਕੇ ਮੋਟਰਸਾਈਕਲਾਂ 'ਤੇ ਆ ਕੇ ਵਾਰ ਕਰਤਾ, ਨਾਲੇ ਮੋਬਾਇਲ ਖੋਹ ਲਿਆ, ਨਾਲੇ ਪੈਸੇ, ਨਾਲੇ ਸੱਟਾਂ ਮਾਰੀਆਂ ਜੀ। ਰਾੜਾਂ ਤੇ ਉਹਨਾਂ ਕੋਲੇ
ਹੂੰ।
ਲੱਕੜ ਦੇ ਉਹ ਸੀਗੇ ਜੀ, ਕਹੀ ਦੇ ਬਾਹੇ, ਅਤੇ ਬਸ ਉਹਦੇ ਨਾਲ ਮੈਂ ਬਾਂਹ ਅੱਗੇ ਕਰਦਾ ਸੀਗਾ, ਬਾਂਹ ਦੇ ਉੱਤੇ ਤਾਂ ਹੀ ਬਾਂਹ ਜ਼ਿਆਦਾ ਫ੍ਰੈਕਚਰ ਹੋ ਗਈ ਜੀ।
ਹੂੰ।
ਸਿਰ 'ਤੇ ਸੱਟਾਂ ਮਾਰੀਆਂ ਜੀ। ਖਪਰਿਆ ਸੀ ਉਹਨਾਂ ਲਵੇ, ਖਪਰਾ ਵੀ ਤੀ ਜੀ।
ਕਿੰਨੇ ਬੰਦੇ ਸੀਗੇ ਉਹ?
ਛੇ ਬੰਦੇ ਸੀ ਜੀ, ਮੋਟਰਸਾਈਕਲਾਂ 'ਤੇ ਸੀ।
ਅੱਛਾ, ਕਾਹਦੇ ਤੇ ਸੀਗੇ? ਇਹ ਲੜਾਈ ਝਗੜੇ ਦਾ ਕਾਰਨ ਕੀ ਹੋਇਆ?
ਲੜਾਈ ਝਗੜੇ ਦਾ ਕਾਰਨ ਤਾਂ ਕੋਈ ਨਹੀਂ ਹੋਇਆ ਜੀ। ਉਹ ਪਹਿਲਾਂ ਇਹਨਾਂ ਦੇ ਨਾਲ ਦੇ ਦੋ ਬੰਦੇ ਆਪਣੇ ਗਊਆਂ ਦੇ ਫਾਰਮ ਦੇ ਉੱਤੇ ਆ ਕੇ ਗਿਰ ਗਏ ਜੀ ਉੱਥੇ, ਨਸ਼ੇ ਨਾਲ ਫੁੱਲ ਸੀਗੇ।
ਹੂੰ।
ਉਹਨਾਂ ਨੇ ਫੜ ਕੇ ਉਹਨਾਂ ਨੂੰ ਪੁੱਛ-ਗਿੱਛ ਕਰੀ ਜੀ ਅਤੇ ਉਹਨਾਂ ਨੂੰ ਕਹਿੰਦੇ ਕਹਿੰਦੇ ਕੋਈ ਨਹੀਂ, ਤੁਹਾਨੂੰ ਅਸੀਂ ਦੇਖਾਂਗੇ। ਮੈਨੂੰ ਬੁਲਾ ਲਿਆ ਮੌਕੇ 'ਤੇ ਉਹਨਾਂ ਨੇ ਜੀ, ਅਤੇ ਮੈਂ ਜਦੋਂ ਗਿਆ ਉੱਥੇ ਜਾ ਕੇ ਜੀ, ਅਤੇ ਮੈਂ ਉਹਨਾਂ ਨੂੰ ਛੁਡਾ ਤਾ, ਮੈਂ ਕਿਹਾ ਜਾਓ ਭਾਈ ਆਪਦੇ ਘਰਾਂ ਨੂੰ ਜਾਓ।
ਹੂੰ।
ਫਿਰ ਬਸ ਵਾਪਸੀ 'ਤੇ ਮੈਂ ਘਰ ਨੂੰ ਆ ਰਿਹਾ ਸੀ, ਬਸ ਮੈਨੂੰ ਘੇਰ ਲਿਆ ਜੀ ਉਹਨਾਂ ਨੇ। ਹਾਲਾਂਕਿ ਮੈਂ ਉਹਨਾਂ ਨੂੰ ਛੁਡਾਇਆ ਸੀਗਾ,
ਹੂੰ।
ਅਤੇ ਘੇਰ ਕੇ ਫਿਰ ਉਹਨਾਂ ਨੇ ਜੀ ਮੇਰੇ 'ਤੇ ਹਮਲਾ ਕਰਤਾ ਜੀ।
ਅੱਛਾ, ਇਹ ਜਿਹੜੀ ਇਹ ਜਿਹੜੀ ਗੱਲ ਘਟਨਾ ਸੀ, ਇਹ ਪਹਿਲਾਂ ਦੀ ਹੈ ਜਿਹੜਾ ਉੱਥੇ ਤੁਹਾਡੇ ਫਾਰਮ ਤੇ?
ਹਮਲਾ ਨਹੀਂ, ਇਹ ਅੱਧਾ ਘੰਟਾ ਪਹਿਲਾਂ ਸੀ, ਸੱਤ ਵਜੇ ਦੀ ਘਟਨਾ ਸੀ, ਸਾਢੇ ਸੱਤ ਮੈਨੂੰ ਘੇਰ ਲਿਆ ਜੀ, ਅੱਧਾ ਘੰਟਾ ਬਾਅਦ ਜੀ।
ਅੱਛਾ ਜੀ। ਅੱਛਾ, ਤੇ ਹੁਣ ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੇ ਵੀਰ ਜੀ ਬਾਂਹ 'ਤੇ ਦੋ ਤਿੰਨ ਜਗ੍ਹਾ ਫ੍ਰੈਕਚਰ ਆ, ਮੋਢਾ ਫ੍ਰੈਕਚਰ ਹੋ ਗਿਆ ਜੀ, ਸਿਰ ਦੇ ਉੱਪਰ ਟਾਂਕੇ ਲੱਗੇ ਨੇ ਜੀ, ਅੱਖ ਦੇ ਉੱਪਰ ਟਾਂਕੇ ਲੱਗੇ ਨੇ ਜੀ।
ਹੂੰ। ਹੂੰ।
ਮੌਤ ਦੰਦ ਤੋਂ ਪਹਿਲਾਂ ਜਾਨੋਂ ਉਹਨਾਂ ਨੇ ਛੱਡਿਆ ਕੁਛ ਨਹੀਂ ਜੀ। ਨਸ਼ੇ ਨਾਲ ਨਸ਼ੇ ਨਾਲ ਭਰਪੂਰ ਸੀਗੇ ਉਹ। ਮੈਂ ਰੋਕਦਾ ਰਿਹਾ, ਵੀਰੇ ਮੈਨੂੰ ਛੱਡ ਦਿਓ, ਪੈਸੇ ਲੈ ਲਓ, ਮੇਰਾ ਮੋਟਰਸਾਈਕਲ ਲੈ ਜਾਓ, ਮੇਰਾ ਮੋਬਾਇਲ ਲੈ ਜਾਓ।
ਹੂੰ।
ਉਹਨਾਂ ਨੇ ਇੱਕ ਨਹੀਂ ਸੁਣੀ ਜੀ।
ਪਛਾਣ ਹੈਗੀ ਤੁਹਾਨੂੰ ਬੰਦਿਆਂ ਦੀ?
ਹਾਂ ਜੀ, ਹੈਗੀ ਹੈ ਜੀ ਪਛਾਣ,
ਅੱਛਾ, ਨਾਮ ਕੀ ਨੇ, ਕੁਛ ਨਾਮ ਪਤਾ?
ਨਾਮ ਨਹੀਂ ਪਤਾ ਜੀ, ਛੱਜੂ ਭੱਟ ਪਿੰਡ ਦਾ।
ਸਿੱਧੂ ਭੱਟ ਦੇ।
ਹਾਂਜੀ,
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਤਾਂ ਇਹੀ ਮੰਗ ਕਰਦੇ ਜੀ, ਜਿਹੜੀ ਮੇਰੇ ਨਾਲ ਬਣੀ ਕਿਸੇ ਹੋਰ ਨਾਲ ਨਾ ਬਣੇ।
ਹੂੰ।
ਮੈਂ ਮੈਨੂੰ ਮਾਰ ਸਕਦੇ ਸੀਗੇ ਉਹ, ਕਿਸੇ ਹੋਰ ਨੂੰ ਵੀ ਮਾਰਨਗੇ ਜੀ, ਉਹਨਾਂ ਦਾ ਹੱਥ ਖੁੱਲ੍ਹਿਆ ਹੋਇਆ ਜੀ।
ਹੂੰ।
ਉਹ ਮਤਲਬ ਵਾਰਦਾਤਾਂ ਕਰ ਰਹੇ ਨੇ ਆਪਣੇ ਇਲਾਕੇ 'ਚ। ਉਦੋਂ ਜੀ ਉਸ ਤਰ੍ਹਾਂ ਉੱਥੇ ਇੱਕ ਸਾਡੇ ਮੁਲਾਜ਼ਮ ਨੂੰ ਉਹਨਾਂ ਨੇ ਡੰਡਾ ਲੈ ਕੇ ਇਹ ਮਾਰਨਾ ਚਾਹਿਆ, ਉਹਨੇ ਮਾਲਕ ਨੂੰ ਦੱਸਤਾ ਜੀ। ਮਾਲਕ ਨੇ ਫਿਰ ਇਕੱਠੇ ਹੋ ਕੇ ਜੀ ਮਤਲਬ ਉਹਨਾਂ ਨੂੰ ਫੜ ਲਿਆ। ਫਿਰ ਉਹਨਾਂ ਦਾ ਫੜਨ ਤੋਂ ਬਾਅਦ ਉਹਨਾਂ ਸੌਰੀ ਮੰਗਵਾਈ, ਸੌਰੀ ਮੰਗ ਕੇ ਗਏ ਨੇ ਜੀ। ਉਦੋਂ ਅੱਧਾ ਘੰਟਾ ਬਾਅਦ ਫਿਰ ਬੰਦੇ ਹੋਰ ਲੈ ਕੇ ਆ ਗਏ ਜੀ।
ਅੱਛਾ, ਉਦੋਂ ਕਿੰਨੇ ਬੰਦੇ ਆ ਗਏ ਫਿਰ ਬਾਅਦ 'ਚ?
ਪਹਿਲਾਂ ਦੋ ਆਏ ਸੀ ਜੀ, ਫਿਰ ਛੇ ਆਏ ਨੇ ਜੀ। ਸੌਰੀ ਮੰਗ ਕੇ ਗਏ ਨੇ ਦੋ ਜਣੇ, ਉਹਨਾਂ ਦੀ ਫੋਟੋ ਆਪਣੇ ਕੋਲ ਹੈਗੀ ਹੈ ਜੀ।
ਇਹ ਨਰਿੰਦਰ ਸਿੰਘ ਜੀ ਮੇਰੇ ਜੀਜਾ ਜੀ ਨੇ ਜੀ, ਕਿਸਾਨ ਆਗੂ ਆ ਮੈਂ, ਲਾਲੀ ਸਕਰੌਦੀ ਮੇਰਾ ਪਿੰਡ ਆ ਜੀ।
ਇਹ ਕੀ ਘਟਨਾ ਕਿਵੇਂ ਵਾਪਰੀ ਹੈ?
ਘਟਨਾ ਵੀਰ ਜੀ, ਇਹ ਖੇਤ ਦੇ ਮਗਰ ਇਹਨਾਂ ਨੇ ਜ਼ਮੀਨ ਠੇਕੇ ਦੇ ਦਿੱਤੀ ਹੋਈ ਹੈ, ਇੱਕ ਫਾਰਮ ਸੀ ਇਹਨਾਂ ਦਾ, ਉਹ ਠੇਕੇ ਦੇ ਦਿੱਤਾ ਹੋਇਆ ਸੀ ਤੇ ਉਹ ਠੇਕੇਦਾਰਾਂ ਨੇ ਉੱਥੇ ਜਿਹੜੇ ਮੁੰਡੇ ਚਿੱਟਾ ਪੀਂਦੇ ਨੇ, ਲੁੱਟਾਂ ਖੋਹਾਂ ਕਰਦੇ ਨੇ, ਉਹ ਫਾਰਮ ਦੇ ਉੱਤੇ ਲੁੱਟ ਖੋਹ ਕਰਨ ਆਏ ਸੀ ਤੇ ਇਹਨਾਂ ਨੂੰ ਬੁਲਾ ਲਿਆ ਉਹਨਾਂ ਨੇ। ਬੁਲਾ ਕੇ ਜੀ ਇਹ ਉਹਨਾਂ ਨੇ ਸਮਝੌਤਾ ਕਰਨ ਦੀ ਕੋਸ਼ਿਸ਼ ਕਰਾਈ ਇਹਨਾਂ ਦੀ ਵੀ ਤੁਸੀਂ ਇੱਥੋਂ ਵਗ ਜਾਓ, ਟਲ ਜਾਓ, ਤੇ ਸੌਰੀ ਮੰਗਾ ਕੇ ਜੀ ਉਹ ਮੁੰਡੇ ਤੋਰ ਤੇ। ਉਹ ਸੌਰੀ ਇਹਨਾਂ ਨੂੰ ਇੰਨੀ ਮਹਿੰਗੀ ਪੈ ਗਈ ਵੀ ਰਸਤੇ 'ਚ ਘੇਰ ਕੇ ਉਹਨਾਂ ਨੇ ਹੋਰ ਆਪਦੇ ਨਾਲ ਦੇ ਮੁੰਡੇ ਬੁਲਾ ਕੇ, ਸੱਤ ਅੱਠ ਮੁੰਡੇ ਬੁਲਾ ਕੇ ਇਹਨਾਂ ਦੀ ਕੁੱਟਮਾਰ ਇਸ ਹੱਦ ਤੱਕ ਕਰੀ ਵੀ ਜਾਨੋਂ ਮਾਰਨ ਦਾ ਉਹਨਾਂ ਦਾ ਜਿਹੜੀ ਮਨਸਾ ਸੀ, ਉਹ ਹਿਸਾਬ ਨਾਲ ਉਹ ਆਏ ਸੀ ਤੇ ਸਾਰੀ ਆ ਬਾਂਹ ਫ੍ਰੈਕਚਰ ਕਰਕੇ ਤਿੰਨ ਚਾਰ ਜਗ੍ਹਾ ਤੋਂ ਤੇ ਸਾਰਾ ਇੱਥੋਂ ਸਿਰ ਪਾੜ ਗਏ। ਪੰਦਰਾਂ ਵੀਹ ਮਿੰਟ ਜੀ ਉਹਨਾਂ ਨੇ, ਜਿਵੇਂ ਆਪਾਂ ਕਿਸੇ ਪਸ਼ੂ ਨੂੰ ਵੀ ਨਹੀਂ ਕੋਈ ਇੰਨਾ ਉਹ ਬੇਦਰਦੀ ਨਾਲ ਕੁੱਟਦਾ, ਵੀ ਇੰਨੀ ਜ਼ਿਆਦਾ ਉਹਨਾਂ ਨੇ ਬੇਦਰਦੀ ਹੋ ਕੇ ਨਸ਼ੇ 'ਚ ਧੁੱਤ ਚਿੱਟੇ 'ਚ ਹੋ ਕੇ ਉਹਨਾਂ ਨੇ ਇਹਨਾਂ ਤੇ ਉਹ ਕੁੱਟਮਾਰ ਕਰੀ ਹੈ ਵੀ ਜਿਹੜੀ ਅੱਜ ਇਹਨਾਂ ਦੀ ਹਾਲਾਤ ਬਹੁਤ ਹੀ ਮਾੜੇ ਹੋਏ ਪਏ ਨੇ। ਅਸੀਂ ਸੀ ਐਮ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਚਿੱਟੇ ਦੇ ਨਸ਼ੇੜੀ ਨੇ, ਇਹਨਾਂ ਨੂੰ ਨੱਥ ਪਾਈ ਜਾਵੇ। ਪੰਜਾਬ ਦੇ ਵਿੱਚ ਇਹ ਹਾਲਾਤ ਬਣ ਗਏ ਜੀ ਵੀ ਇੱਕ ਆਮ ਇਨਸਾਨ ਸ਼ਾਮ ਤੋਂ ਸੱਤ ਵਜੇ ਤੋਂ ਬਾਅਦ ਡਰਨ ਲੱਗ ਗਿਆ ਵੀ ਮੈਂ ਆਪਦੇ ਘਰੇ ਆ ਜਿਹੜਾ ਸ਼ਾਮ ਤੋਂ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਪਹੁੰਚ ਜਾ। ਉਸੇ ਹਿਸਾਬ ਨਾਲ ਇਹ ਸਾਡੇ ਜੀਜਾ ਜੀ ਨਰਿੰਦਰ ਸਿੰਘ ਵੀ ਉੱਥੋਂ ਟਾਈਮ ਨਾਲੇ ਵੀ ਹਾਲਾਤ ਮਾੜੇ ਨੇ, ਘਰੋਂ ਫੋਨ ਆ ਰਹੇ ਸੀ, ਉਸੇ ਟਾਈਮ ਇਹਨਾਂ ਦਾ ਇਹ ਚਿੱਟੇ ਵਾਲਾ ਨੇ ਹਾਲ ਕਾ ਹਾਲਾਤ ਕਰਤਾ। ਤੇ ਹੋਰ ਵੀ ਇਹਨਾਂ ਦੇ ਕੋਈ ਇਹਨਾਂ ਦੇ ਬੇਖੌਫ ਹੋ ਕੇ ਚੱਲਦੇ ਨੇ ਜੀ, ਇਹ ਕੋਈ ਇਹਨਾਂ ਨੂੰ ਕਿਰਕ ਨਹੀਂ ਕਿੱਥੇ ਸੱਟ ਮਾਰਨੀ ਆ। ਤੇ ਇਹ ਹਾਲਾਤ ਹੋਏ ਹੋਏ ਨੇ ਅੱਜ ਚਿੱਟੇ ਦੇ ਜਿਹੜੇ ਨਸ਼ੇੜੀ ਨੇ, ਜਾਨੋਂ ਮਾਰਨ ਵਾਲੀ ਨੀਅਤ ਨਾਲੇ ਆਏ ਸੀ ਜੀ ਉਹ।
ਜਾਨੋਂ ਜਾਨੋਂ ਵੀ ਮਾਰ ਸਕਦੇ ਸੀ ਜਿਸ ਤਰ੍ਹਾਂ?
ਤੇ ਇਹ ਤਾਂ ਇੱਕ ਵਧੀ ਹੋਈ ਜਿਵੇਂ ਕਹਿ ਦਈਏ ਪ੍ਰਮਾਤਮਾ ਕਰਕੇ।
ਇਹਨਾਂ ਨੂੰ ਜਾਣਦੇ ਨੇ ਬੰਦੇ ਉਹ?
ਇਹਨਾਂ ਨਾ ਜੀ ਨਾ, ਇਹਨਾਂ ਨਾਲ ਕੋਈ, ਉਹ ਤਾਂ ਚਿੱਟੇ ਦੇ ਨਸ਼ੇੜੀ ਨੇ ਜੀ। ਉਹ ਉੱਥੇ ਅਲੱਗ-ਅਲੱਗ ਉਹ ਜਿਹੜੀਆਂ ਬਸਤੀਆਂ ਦੇ ਵਿੱਚ ਘੁੰਮਦੇ ਰਹਿੰਦੇ ਨੇ ਲੁੱਟ ਖੋਹ ਕਰਨ ਵਾਸਤੇ। ਇਹਨਾਂ ਦਾ ਮੋਬਾਈਲ ਲੈ ਗਏ, ਜੇਬ 'ਚ ਦੋ ਚਾਰ ਹਜ਼ਾਰ ਰੁਪਈਏ ਸੀ ਜਿਹੜਾ ਉਹ ਲੈ ਗਏ। ਇਹਨਾਂ ਨੇ ਵੀ ਮਿੰਨਤਾਂ ਤਰਲੇ ਕੀਤੀਆਂ ਉਹਨਾਂ ਦੀਆਂ ਵੀ ਜਿਹੜਾ ਮੇਰਾ ਵਹੀਕਲ ਆ ਉਹ ਲੈ ਜਾਓ, ਮੇਰਾ ਪੈਸਾ ਜਿਹੜਾ ਹੈਗਾ ਲੈ ਜਾਓ, ਮੋਬਾਈਲ ਲੈ ਜਾਓ, ਵੀ ਕੁੱਟੋ ਨਾ।
ਸੈਲਰ ਤੇ ਕੀ ਗੱਲ ਕੀ ਹੋਈ ਸੀਗੀ?
ਗੱਲ ਉਹੀ ਹੋਈ ਆ ਜੀ, ਜਿਹੜੇ ਉਹ ਬੰਦਿਆਂ ਨਾਲ ਪਹਿਲਾਂ ਲੁੱਟ ਖੋਹ ਕਰਨ ਆਏ ਸੀ, ਉਹਨਾਂ ਨੂੰ ਇਹ ਉਹਨਾਂ ਨੇ ਇਹਨਾਂ ਨੂੰ ਫੋਨ ਕਰਕੇ ਬੁਲਾ ਲਿਆ ਤੇ ਇਹਨਾਂ ਨੇ ਉਹਨਾਂ ਨੂੰ ਕਹਿ ਤਾ ਵੀ ਚਲੋ ਕਾਹਨੂੰ ਜਵਾਕਾਂ ਨੂੰ ਆਪਾਂ ਜਿਵੇਂ ਨਸ਼ੇੜੀ ਨਹੀਂ ਹੁੰਦੇ ਨੇ ਵੀ ਛੱਡੋ, ਤੁਸੀਂ ਇਹਨਾਂ ਨਾਲ ਕਾਹਦੇ ਵਾਸਤੇ ਉਲਝਣਾ, ਤੁਹਾਡਾ ਨੁਕਸਾਨ ਨਾ ਕਰ ਦੇਣ। ਇਹਨਾਂ ਨੇ ਤਾਂ ਉਹ ਛਡਾਏ ਸੀ ਵੀ ਤੁਹਾਡਾ ਫੇਰ ਬਾਅਦ ਚ ਨੁਕਸਾਨ ਕਰਨਗੇ। ਆਪਾਂ ਨੂੰ ਜਿਵੇਂ ਪਤਾ ਹੀ ਆ ਨਸ਼ੇੜੀਆਂ ਦਾ, ਇੱਕ ਬਾਦ ਪੈਂਦੇ ਨੇ ਉਹ ਜਿਹੜੇ ਬਾਰ-ਬਾਰ ਆ ਕੇ ਫਿਰ ਉਸੇ ਬੰਦੇ ਨਾਲ ਹੱਥੋਂ ਪਾਈ ਕਰਦੇ ਨੇ। ਪਰ ਇਹ ਨਹੀਂ ਸੀ ਪਤਾ ਵੀ ਇਹਨਾਂ ਦਾ ਇਹਨਾਂ ਨੇ ਤਾਂ ਉਹਨਾਂ ਦਾ ਭਲੀ ਕਰਿਆ ਸੀ ਵੀ ਛਡਾਏ ਸੀ, ਪਰ ਇਹਨਾਂ ਨੂੰ ਵੀ ਰਸਤੇ ਦੇ ਵਿੱਚ ਘੇਰ ਕੇ ਜਾਨੋਂ ਮਾਰਨ ਦੇ ਨੀਅਤ ਨਾਲ ਉਹਨਾਂ ਨੇ ਹਮਲਾ ਕੀਤਾ। ਤੇ ਅਸੀਂ ਬੇਨਤੀ ਕਰਦੇ ਹਾਂ ਸੀ ਐਮ ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ ਵੀ, ਡੀ ਜੀ ਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਬਹੁਤ ਬੁਰੇ ਹਾਲਾਤ ਨੇ ਜੀ, ਇਹ ਨਸ਼ੇ ਦੇ ਉੱਤੇ, ਇਹ ਨਸ਼ੇੜੀਆਂ ਦੇ ਉੱਤੇ ਕਾਬੂ ਪਾਇਆ ਜਾ ਸਕੇ ਤਾਂ ਜੋ ਜਿਹੜੇ ਆਮ ਸਾਡੇ ਲੋਕ ਨੇ ਉਹ ਆਮ ਮਰਰਾ ਦੀ ਜਿਹੜੀ ਜ਼ਿੰਦਗੀ ਦੇ ਵਿੱਚ ਲੋਕ ਘਰੇ ਆਪਦੇ ਸੁੱਖ ਦਾ ਚੈਨ ਨਾਲ ਬੈਠ।
ਅ, ਰੇਲਵੇ ਪੁਲ ਜਿਹੜਾ ਹੈਗਾ ਜੀ, ਉਹਦੇ ਨੇੜੇ ਜਿਹੜਾ ਹੈਗਾ ਉੱਥੇ ਇੰਸੀਡੈਂਟ ਹੋਇਆ ਸੀਗਾ ਤੇ ਕੋਈ ਮ- ਮੁੰਡੇ ਸੀਗੇ ਕੋਈ, ਮ, ਸਾਨੂੰ ਮੁੰਡੇ ਆਇਡੈਂਟੀਫਾਈ ਹੈਗੇ ਨੇ ਤੇ ਜਿਹੜਾ ਅਸੀਂ ਜਿਹਦੇ ਖਿਲਾਫ ਅਸੀਂ ਜਿਹੜਾ ਹੈ ਪਰਚਾ ਦਰਜ ਕਰਤਾ ਹੈਗਾ। ਪਰਚਾ ਦਰਜ ਕਰਨ ਕੋ ਸਰ ਏਐਸਆਈ ਅਮਰੀਕ ਸਿੰਘ ਜਿਹੜਾ ਆਈਓ ਨੇ ਸਾਡੇ, ਉਹ- ਉਹ ਕਰ ਰਹੇ ਨੇ, ਪੈਰਵੀ ਕਰ ਰਹੇ ਨੇ ਅਸੀਂ ਆਈਓ ਨੇ, ਤੇ ਜਲਦ ਜਿਹੜਾ ਹੈਗਾ ਅਮ, ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਊ।
ਕਾਰਨ ਕਾਰਨ ਕੀ ਸੀਗਾ ਜੀ ਕੁੱਟਮਾਰ?
ਉਹਦੇ ਰੀਜ਼ਨ ਤਾਂ ਇਹ ਸੀਗਾ ਜੀ, ਉਹ ਆਪਸ ਦੇ ਵਿੱਚ ਕੋਈ ਪਹਿਲਾਂ ਕਿਤੇ ਉਹ ਜਿਹੜੇ ਸੀਗੇ ਮੁੰਡੇ ਇਕੱਠੇ ਹੋਏ ਸੀਗੇ, ਉਹਨਾਂ ਦੀ ਕਿਸੇ ਨਾਲ ਲੜਾਈ ਝਗੜਾ ਹੋ ਗਿਆ ਤੇ ਜਿਹੜਾ ਵਿਕਟਮ ਹੈ ਉਹ ਉੱਥੇ ਉਹਨਾਂ ਲੜਾਈ ਛਡਾਣ ਗਿਆ। ਲੜਾਈ ਛਡਾਉਣ ਤੋਂ ਬਾਅਦ ਪੰਦਰਾਂ ਵੀਹ ਮਿੰਟ ਬਾਅਦ ਉਹ ਮੁੰਡੇ ਲੈ ਕੇ ਆ ਗਏ ਔਰ ਉਹਦੇ ਨਾਲ ਵਿਚਾਰੇ ਨਾਲ ਕੁੱਟਮਾਰ ਕੀਤੀ।
ਕਿੰਨੇ ਵ- ਕਿੰਨੇ ਵਿਅਕਤੀ ਸੀਗੇ ਜੀ ਉਹ?
ਉਹ ਜੋ ਦੱਸਣ ਮੁਤਾਬਕ ਕਿ ਅੱਠ ਦਸ ਬੰਦੇ ਕਹਿੰਦੇ ਵੀ ਅੱਠ ਦਸ ਮੁੰਡੇ ਸੀਗੇ ਜੀ।
ਕਿਹੜੀ ਧਾਰਾ ਦੇ ਤਹਿਤ ਕੀਤਾ ਜੀ ਮਾਮਲਾ?
ਅਜੇ 'ਚ ਅਸੀਂ ਜਿਹੜਾ ਫਿਲਹਾਲ ਜਿਹੜਾ ਸਟਾਰਟਿੰਗ ਦੇ ਵਿੱਚ ਤਿੰਨ ਸੌ ਤੇਈ ਚੌਵੀ ਇੱਕ ਸੌ ਅੜਤਾਲੀ ਉਣੰਜਾ ਜੀ, ਉਹ 'ਚ ਦਰਜ ਕੀਤਾ ਪਰਚਾ ਜੀ।